ਬੜੀ ਮਾਣ ਵਾਲੀ ਗੱਲ ਹੈ ਕਿ ਕਪੂਰਥਲੇ ਦੇ ਵਿੱਚ ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹਿਆ, ਇੱਥੇ ਦਾ ਮੈਂ ਵਿਦਿਆਰਥੀ ਰਿਹਾ। ਔਰ ਇਹ ਬਿਲਡਿੰਗ ਜਿਹੜੀ ਹੈਗੀ, ਜਿਹੜਾ ਸਕੂਲ ਹੈਗਾ ਸਕੂਲ ਆਫ ਐਮੀਨੈਂਸ, ਪੰਜਾਬ ਸਰਕਾਰ ਵੱਲੋਂ ਜਿਹੜਾ ਅਨਾਉਂਸ ਹੋਇਆ ਤੇ ਇੱਥੇ ਤਕਰੀਬਨ ਅੱਜ ਦੀ ਡੇਟ ਤੱਕ ਤਕਰੀਬਨ 28-29 ਲੱਖ ਦੇ ਫੰਡ ਆ ਚੁੱਕੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਪ੍ਰੋਸੈਸ ਬਹੁਤ ਤੇਜ਼ ਗਤੀ ਦੇ ਨਾਲ ਸ਼ੁਰੂ ਹੋ ਜਾਣਾ। ਮੇਰੇ ਜਿਹੜੇ ਗੁਰੂ ਨੇ, ਜਿਹੜੇ ਮੇਰੇ ਨੂੰ ਪੜ੍ਹਾਉਂਦੇ ਹੁੰਦੇ ਸੀ, ਮੈਡਮ ਪ੍ਰੋਮਿਲਾ ਅਰੋੜਾ ਜੀ, ਇੱਥੇ ਖਾਸ ਤੌਰ ਤੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋਏ ਨੇ ਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਇਸ ਸਕੂਲ ਦੇ ਵਿੱਚ ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚੇ ਹਾਂ ਤੇ ਇਸ ਸਕੂਲ ਦੇ ਵਿੱਚ ਮੈਂ ਜਿੱਥੇ ਦਾ ਵਿਦਿਆਰਥੀ ਰਿਹਾ ਔਰ ਉਸ ਸਕੂਲ ਨੂੰ ਸਕੂਲ ਆਫ ਐਮੀਨੈਂਸ ਮੇਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਇਸ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾਇਆ ਤੇ ਬੜੇ ਮਾਣ ਵਾਲੀ ਗੱਲ ਹੈਗੀ ਹੈ। ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਬੱਚਾ ਇਸ ਸਕੂਲ ਦੇ ਵਿੱਚ ਪੜ੍ਹਦਾ ਹੈ। ਸਾਡੇ ਗੁਰੂ ਜਿਹੜੇ ਹੈਗੇ ਨੇ ਇੱਥੇ ਸਪੈਸ਼ਲ ਤੌਰ ਤੇ ਪਹੁੰਚੇ ਹੋਏ ਨੇ। ਮਾਂ ਦਾ ਰੋਲ ਵੀ ਇਹੀ ਕਰਦੇ ਨੇ, ਪਿਓ ਦਾ ਰੋਲ ਵੀ ਇਹੀ ਅਦਾ ਕਰਦੇ ਨੇ ਤੇ ਗੁਰੂ ਦਾ ਰੋਲ ਵੀ ਇਹੀ ਅਦਾ ਕਰਦੇ ਨੇ। ਤੋ ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਅੱਜ ਤਾਂ ਮੈਂ ਸਮਝ ਲਓ ਇਮੋਸ਼ਨਲ ਹੋਇਆ ਪਿਆ ਇੱਥੇ ਆ ਕੇ। ਤੋ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ। ਕਪੂਰਥਲਾ ਸਾਡੀ ਜਿੰਦ ਜਾਨ ਆ, ਇੱਥੇ ਦੇ ਬੱਚੇ ਸਾਡੀ ਜਿੰਦ ਜਾਨ ਆ ਔਰ ਮਹਾਰਾਜਾ ਸਾਹਿਬ ਨੇ ਜਿਹੜੀ ਇੱਥੇ ਸਕੂਲ ਨੂੰ ਇਹ ਜਗ੍ਹਾ ਦਿੱਤੀ ਸੀ, ਇਹ ਤਕਰੀਬਨ 125 ਸਾਲ ਪੁਰਾਣਾ ਜਿਹੜਾ ਸਕੂਲ ਹੈਗਾ ਤੇ ਅੱਜ ਇਸ ਸਕੂਲ ਦੇ ਇਨੌਗਰੇਸ਼ਨ ਸਾਡੇ ਚੇਅਰਮੈਨ ਸਰਦਾਰ ਆਪਣੇ ਸੰਦੀਪ ਸੈਣੀ ਜੀ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਉਦਘਾਟਨ ਕੀਤਾ ਤੇ ਖੁਸ਼ੀ ਦੀ ਗੱਲ ਹੈ, ਇੱਥੇ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਜਿਹੜੀ ਮਿਲੇਗੀ, ਪੰਜਾਬ ਸਰਕਾਰ ਦੇ ਰੂਲਸ ਦੇ ਮੁਤਾਬਿਕ ਹਰੇਕ ਤਰ੍ਹਾਂ ਦੀ ਵਰਲਡ ਕਲਾਸ ਲੈਵਲ ਦੀ ਜਿਹੜੀ ਸੁਵਿਧਾ ਇੱਥੇ ਬੱਚਿਆਂ ਨੂੰ ਮਿਲੇਗੀ, ਤਾਂ ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ।
ਸਰ, ਮਾਨ ਸਾਹਿਬ ਦਾ ਜੋ ਸੁਪਨਾ ਸੀਗਾ, ਜੋ ਉਹਨਾਂ ਨੇ ਵਾਅਦਾ ਕੀਤਾ ਸੀ, ਉਸ ਦੇ ਹਿਸਾਬ ਨਾਲ ਦੇਖੋ ਵੀ ਲੱਗਦਾ ਹੈ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾ ਰਿਹਾ ਸਕੂਲ।
ਹਾਂ, ਬਿਲਕੁਲ ਜੀ, ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇੱਥੇ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੇਰੇ ਕੋਲ ਪਿਛਲੇ 2 ਤੋਂ 3 ਮਹੀਨਿਆਂ ਦੇ ਵਿੱਚ ਲਗਭਗ 100 ਦੇ ਕਰੀਬ ਜਿਹੜੇ ਪੇਰੈਂਟਸ ਨੇ ਮੈਨੂੰ ਕਾਲ ਕਰਕੇ ਇਸ ਸਕੂਲ ਆਫ ਐਮੀਨੈਂਸ 'ਚ ਮੇਰੇ ਕੋਲ ਐਡਮਿਸ਼ਨ ਕਰਵਾ ਚੁੱਕੇ ਨੇ, ਕਹਿ ਚੁੱਕੇ ਨੇ ਅਸੀਂ ਉਹ ਸਕੂਲ ਦੇ ਵਿੱਚ ਐਡਮਿਸ਼ਨ ਕਰਾਣੀ ਹੈ। ਤੇ ਉਹ ਬੜੀ ਵਧੀਆ ਲੱਗਦਾ ਹੈ ਕਿ ਕਪੂਰਥਲੇ ਦੇ ਬੱਚੇ ਇੱਥੇ, ਕਪੂਰਥਲਾ ਜਿਹੜਾ ਡਿਵੈਲਪ ਹੋ ਰਿਹਾ ਹੈ ਤੇ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਪੰਜਾਬ ਸਰਕਾਰ ਦੀ ਬਹੁਤ ਹੀ ਕਾਬਲੇ ਤਾਰੀਫ ਹੈ।
ਸਰ, ਸਿੱਖਿਆ ਕ੍ਰਾਂਤੀ ਦੇ ਨਾਲ ਨਾਲ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ।
ਯੁੱਧ ਨਸ਼ਿਆਂ ਵਿਰੁੱਧ ਪਰਸੋਂ ਜਿਹੜਾ ਹੈਗਾ ਪ੍ਰੋਗਰਾਮ ਹੋਇਆ ਸੀਗਾ, ਪੂਰੇ ਜ਼ਿਲ੍ਹੇ ਦੀਆਂ ਜਿਹੜੀਆਂ ਪੰਚਾਇਤਾਂ, ਸਰਪੰਚ, ਪੰਚ ਔਰ ਨੰਬਰਦਾਰ ਸਾਹਿਬਾਨ ਇੱਥੇ ਆ ਕੇ ਸਹੁੰ ਚੁੱਕ ਕੇ ਗਏ ਨੇ। ਤਾਂ ਮੈਂ ਇਹੀ ਕਹਾਂਗਾ, ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹਾਂ, ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਵਧੀਆ ਤੋਂ ਵਧੀਆ ਵਰਲਡ ਕਲਾਸ ਲੈਵਲ ਦੀ ਜੇ ਆਪਾਂ ਸਟੱਡੀ ਦੇਣਾ ਚਾਹੁੰਦੇ ਹਾਂ, ਤਾਂ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਵੀ ਦੂਰ ਕਰਨਾ। ਖੇਡ ਦੇ ਮੈਦਾਨਾਂ, ਬਹੁਤ ਸੋਹਣਾ ਇੱਥੇ ਮੈਦਾਨ ਬਣਿਆ ਹੋਇਆ ਹੈਗਾ, ਖੇਡ ਦੇ ਮੈਦਾਨਾਂ ਲਈ ਵੀ ਫੰਡ ਆਏ ਨੇ। ਤੋ ਖੇਡਾਂ ਦੇ ਵਿੱਚ ਰੁਚੀ ਪੈਦਾ ਕਰੋ ਆਪਣੇ ਬੱਚਿਆਂ ਨੂੰ, ਪੜ੍ਹਾਈ ਦੇ ਵਿੱਚ ਰੁਚੀ ਪੈਦਾ ਕਰੋ ਤਾਂ ਕਿ ਅੱਗੇ ਜਾ ਕੇ ਉਹ ਇਹ ਵਰਲਡ ਕਲਾਸ ਦੀਆਂ ਜਿਹੜੀਆਂ ਸਟੱਡੀ ਲੈਣ ਤੋਂ ਬਾਅਦ ਆਪਣੀਆਂ ਚੰਗੀਆਂ ਵਾ ਜਿਹੜੀਆਂ ਇਹ ਪੰਜਾਬ ਸਰਕਾਰ ਦੇ ਵਿੱਚ ਜਾਂ ਹੋਰ ਅਦਾਰਿਆਂ ਦੇ ਵਿੱਚ ਨੌਕਰੀਆਂ ਕਰ ਸਕਣ ਤੇ ਪੰਜਾਬ ਦੇ ਵਿੱਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਰਵੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਨ੍ਹਾਂ ਨੂੰ ਸਾਡੇ ਇੱਥੇ ਸਿਸਟਮ ਤੋਂ ਤੰਗ ਆ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਗੋਰਿਆਂ ਕੋਲ ਜਾ ਕੇ ਗੁਲਾਮੀ ਕਰਦੇ ਪਏ ਨੇ। ਅਸੀਂ 25-25, 30-30 ਲੱਖ ਰੁਪਏ ਲਗਾ ਕੇ ਆਪਣੇ ਬੱਚਿਆਂ ਨੂੰ, ਦਿਲ ਦੇ ਟੁਕੜਿਆਂ ਨੂੰ ਬਾਹਰਲੇ ਦੇਸ਼ਾਂ 'ਚ ਭੇਜ ਰਹੇ ਹਾਂ ਉਹਨਾਂ ਦੀ ਗੁਲਾਮੀ ਲਈ। ਅਸੀਂ ਇੱਥੇ ਹੀ ਰਹਿ ਕੇ ਆਪਣੇ ਪੰਜਾਬ ਨੂੰ ਦੁਬਾਰਾ ਤੋਂ ਸੋਹਣਾ, ਰੰਗਲਾ ਤੇ ਸੁਨਹਿਰਾ ਬਣਾਈਏ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹ ਚੰਗਾ ਉਦੇਸ਼ ਲੈ ਕੇ ਚੰਗੀਆਂ ਨੌਕਰੀਆਂ ਕਰੇ। ਤੇ ਨਸ਼ਿਆਂ ਦੀ ਜਿਹੜੀ ਗੱਲ ਕਰ ਰਹੇ ਸੀਗੇ ਤੁਸੀਂ, ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਸਿਰਫ ਇੱਕੋ ਇੱਕ ਗੱਲ ਹੈਗੀ ਆ, ਜਿਹੜਾ ਬੰਦਾ ਨਸ਼ੇ ਵੇਚਦਾ, ਚਾਹੇ ਉਹ ਕੋਈ ਵੀ ਹੋਵੇ, ਵੱਡੇ ਲੈਵਲ ਤੇ ਹੋਵੇ, ਛੋਟੇ ਲੈਵਲ ਤੇ ਹੋਵੇ, ਉਹ ਜੇਲ੍ਹਾਂ ਦੇ ਵਿੱਚ ਹੋਏਗਾ। ਔਰ ਜਿਹੜਾ ਐਡਿਕਟਡ ਹੈਗਾ, ਜਿਹੜਾ ਕਹਿ ਲਓ ਕਿ ਮਰੀਜ਼ ਹੈਗਾ ਨਸ਼ੇ ਦਾ, ਉਹਦਾ ਇਲਾਜ ਜਿਹੜਾ ਹੈਗਾ ਇੱਥੇ ਹਸਪਤਾਲ 'ਚ ਕਰਾਇਆ ਜਾਏਗਾ।
ਇਸ ਸਕੂਲ ਦੇ ਵਿੱਚ ਬਿਲਡਿੰਗ ਦੇ ਉਦਘਾਟਨ ਦੇ ਵਿੱਚ ਸ਼ਾਮਲ ਹੋ ਕੇ ਖੁਸ਼ੀ ਹੋ ਰਹੀ ਹੈ। ਮੈਂ ਇਸ ਸਕੂਲ ਦੇ ਵਿੱਚ ਬਹੁਤ ਪਹਿਲਾਂ, ਤਕਰੀਬਨ 24 ਸਾਲ ਪਹਿਲਾਂ, 19 ਸਾਲ ਇੱਥੇ ਪੜ੍ਹਾਇਆ ਲਗਾਤਾਰ, ਔਰ ਬਹੁਤ ਵਧੀਆ ਵਿਦਿਆਰਥੀ ਪੈਦਾ ਹੋਏ ਨੇ। ਔਰ ਹੁਣ ਮੈਂ ਜਦੋਂ ਆਈ ਹਾਂ ਤੇ ਮੈਨੂੰ ਇੱਥੋਂ ਦਾ ਬਿਲਡਿੰਗ ਦੇਖ ਕੇ, ਇੱਥੋਂ ਦਾ ਮਾਹੌਲ ਦੇਖ ਕੇ ਖੁਸ਼ੀ ਹੋਈ ਹੈ ਕਿ ਇੱਥੇ ਬਹੁਤ ਕੁਝ ਬਦਲਿਆ ਹੈ ਔਰ ਸਕੂਲ ਆਫ ਐਮੀਨੈਂਸ ਬਣਿਆ ਹੈ। ਮੇਰੇ ਟਾਈਮ ਤੇ ਗਿੱਦੜ ਪਿੰਡੀ, ਲੋਹੀਆਂ ਤੋਂ ਬੱਚੇ ਪੜ੍ਹਨ ਆਉਂਦੇ ਹੁੰਦੇ ਸੀ ਇੱਥੇ, ਤੇ ਹੁਣ ਵੀ ਦੂਰੋਂ ਦੂਰੋਂ ਬੱਚੇ ਕੰਪੀਟੀਸ਼ਨ ਕਰਕੇ ਔਰ ਇੱਥੋਂ ਤੱਕ ਵੀ ਸਿਫਾਰਸ਼ਾਂ ਕਰ ਰਹੇ ਆ ਕਿ ਅਸੀਂ ਇਸ ਸਕੂਲ 'ਚ ਦਾਖਲ ਹੋਣਾ।
ਮੈਡਮ, ਮਾਨ ਸਾਹਿਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕ੍ਰਾਂਤੀ ਕੋਈ ਵੀ ਹੋਵੇ, ਜੇ ਉਹਦੀ ਆਤਮਾ ਨੂੰ ਬਹਾਲ ਰੱਖਿਆ ਜਾਏ ਤੇ ਵਧੀਆ ਹੁੰਦੀ ਹੈ। ਤੇ ਸਿੱਖਿਆ ਵਿੱਚ ਮੈਂ ਸਮਝਦੀ ਹਾਂ ਕਿ ਇਹ ਇਨਫਰਾਸਟ੍ਰਕਚਰ ਦੇਣਾ ਇੱਕ ਕ੍ਰਾਂਤੀ ਹੈ, ਤੇ ਉਸ ਇਨਫਰਾਸਟ੍ਰਕਚਰ ਦੇ ਵਿੱਚ ਵਧੀਆ ਮਾਹੌਲ ਦੇ ਵਿੱਚ ਐਜੂਕੇਸ਼ਨ ਦੇਣਾ ਅਸਲੀ ਕ੍ਰਾਂਤੀ ਉਹ ਹੈ, ਔਰ ਬੱਚਿਆਂ ਨੂੰ ਉਹ ਦਿੱਤੀ ਜਾਣੀ ਚਾਹੀਦੀ ਹੈ। ਕਮਿਟਮੈਂਟ ਫਰੋਮ the teachers ਜ਼ਰੂਰੀ ਹੈ।
ਠੀਕ ਹੈ ਮੈਡਮ, thank you.
ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕੜੀ ਦੇ ਤਹਿਤ ਮੈਂ ਪੰਜਾਬ ਦੇ ਸਭ ਤੋਂ ਇਤਿਹਾਸਿਕ ਸ਼ਹਿਰ ਕਪੂਰਥਲਾ ਵਿਖੇ ਸਕੂਲ ਆਫ ਐਮੀਨੈਂਸ ਲੜਕੀਆਂ ਵਿਖੇ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ। ਇੱਥੇ ਸਮੁੱਚੇ ਸਟਾਫ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਔਰ ਸਰਕਾਰ ਦੁਆਰਾ ਕੀਤੇ ਜਾ ਰਹੇ ਵਿਕਾਸ ਕੰਮਾਂ ਨੂੰ ਦੇਖਣ ਦਾ ਮੌਕਾ ਮਿਲਿਆ। ਇਹ ਪਹਿਲੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਸਿੱਖਿਆ ਦੇ ਪੱਧਰ ਨੂੰ ਸਭ ਤੋਂ ਉੱਚਾ ਚੱਕਣ ਦੇ ਵਾਸਤੇ ਯਤਨਸ਼ੀਲ ਆ। ਔਰ ਇਸ ਕੜੀ ਦਾ ਸਮੁੱਚੇ ਪੰਜਾਬ 'ਚ ਹੀ ਅੱਜ ਜਿਹੜੀ ਇਹ ਉਦਘਾਟਨ ਔਰ ਜਿਹੜੀ ਕ੍ਰਾਂਤੀ ਦੀ ਲਹਿਰ ਚਲਾਈ ਜਾ ਰਹੀ ਹੈ, ਇਹਦਾ ਮਕਸਦ ਇਹ ਹੈ ਕਿ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਵੇ, ਆਪਣੇ ਅਧਿਆਪਕਗਣਾਂ ਦਾ ਹੌਸਲਾ ਅਫਜ਼ਾਈ ਕੀਤੀ ਜਾਵੇ ਅਤੇ ਜਿਹੜੇ ਵੀ ਜ਼ਰੂਰਤਾਂ ਨੇ ਸਕੂਲਾਂ ਦੀ, ਜੋ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣ।
ਸਰ, ਇਹ ਸਰਕਾਰ ਵੱਲੋਂ ਸਕੂਲਾਂ ਨੂੰ ਅਪਗ੍ਰੇਡ ਤਾਂ ਕੀਤਾ ਜਾ ਰਿਹਾ, ਕਿਸ ਤਰੀਕੇ ਦੇ ਨਾਲ ਅਪਗ੍ਰੇਡ ਕੀਤਾ ਜਾ ਰਿਹਾ?
ਲਗਭਗ ਮਾਨ ਸਾਹਿਬ ਦੀ ਸਰਕਾਰ ਨੂੰ 3 ਸਾਲ ਹੋ ਚੱਲੇ ਨੇ ਪੰਜਾਬ 'ਚ ਆਈ ਨੂੰ। ਪੰਜਾਬ ਦੇ ਲੋਕਾਂ ਨੇ ਬੜੀ ਉਮੀਦ ਨਾਲ ਮਾਨ ਸਾਹਿਬ ਦੀ ਸਰਕਾਰ ਪੰਜਾਬ 'ਚ ਲਿਆਂਦੀ ਸੀ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ। ਉਸ ਕੜੀ ਤਹਿਤ ਮਾਨ ਸਾਹਿਬ ਦਾ ਸੁਪਨਾ ਸੀ ਕਿ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ, ਖਾਸ ਤੌਰ ਤੇ ਸਰਕਾਰੀ ਸਕੂਲਾਂ ਦਾ ਮਿਆਰ ਇੰਨਾ ਉੱਚਾ ਤੇ ਸੁੱਚਾ ਚੱਕਣਾ ਕਿ ਆਉਣ ਵਾਲਾ ਭਵਿੱਖ ਅੱਛਾ ਬਣ ਸਕੇ। ਔਰ ਹਜ਼ਾਰਾਂ ਕਰੋੜ ਦੀਆਂ ਜਿਹੜੀਆਂ ਗ੍ਰਾਂਟਾਂ ਨੇ ਪਿਛਲੇ 2-3 ਸਾਲਾਂ 'ਚ ਲੱਗ ਚੁੱਕੀਆਂ ਔਰ ਲਗਭਗ 18,000 ਕਰੋੜ ਦਾ ਜਿਹੜਾ ਬਜਟ ਇਸ ਵਾਰ ਰੱਖਿਆ ਗਿਆ ਸਰਕਾਰ ਨੇ, ਔਰ 10,000 ਦੇ ਕਰੀਬ ਜਿਹੜੇ ਨਵੇਂ ਕਮਰੇ ਸਰਕਾਰੀ ਸਕੂਲਾਂ 'ਚ ਉਲੀਕੇ ਜਾ ਚੁੱਕੇ ਨੇ, ਚਾਹੇ ਉਹ ਬਾਉਂਡਰੀ ਵਾਲ ਦੇ ਰੂਪ 'ਚ ਹੋਣ, ਚਾਹੇ ਖੇਡ ਮੈਦਾਨ ਦੇ ਰੂਪ 'ਚ ਹੋਣ, ਚਾਹੇ ਸਾਇੰਸ ਲੈਬੋਰਟਰੀਆਂ ਹੋਣ, ਚਾਹੇ ਆਪਣੇ ਲਾਇਬ੍ਰੇਰੀਆਂ ਹੋਣ। ਪੰਜਾਬ ਦੇ ਸਰਕਾਰੀ ਸਕੂਲਾਂ ਦਾ ਮਿਆਰ ਚੱਕਣ ਵਾਸਤੇ ਪੰਜਾਬ ਸਰਕਾਰ ਪੂਰੀ ਯਤਨਸ਼ੀਲ ਆ।
ਸਰ, ਅੱਜ ਵੀ ਤੁਸੀਂ ਇੱਕ ਲਾਇਬ੍ਰੇਰੀ ਦਾ ਉਦਘਾਟਨ ਕਰ ਰਹੇ ਹੋ। ਇਹ ਲਾਇਬ੍ਰੇਰੀ ਪਹਿਲਾਂ ਵੀ ਸੀ ਕਿ ਹੁਣ ਹੀ ਤੁਹਾਡੇ ਵੱਲੋਂ ਹੀ ਅਪਗ੍ਰੇਡ ਕੀਤੀ ਗਈ ਹੈ?
ਇਹ ਲਾਇਬ੍ਰੇਰੀ ਜਿਹੜੀ ਪੰਜਾਬ ਸਰਕਾਰ ਨੇ ਆਪਣੇ ਫੰਡ ਚੋਂ,
9 ਲੱਖ, 9 ਲੱਖ
ਇਹ ਲਾਇਬ੍ਰੇਰੀ ਜਿਹੜੀ ਆ, ਪੰਜਾਬ ਸਰਕਾਰ ਨੇ ਆਪਣੀ ਸਰਕਾਰ ਦੀ ਆਉਣ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਲਗਭਗ 10 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਇਹ ਉਸਾਰੀ ਕੀਤੀ ਗਈ ਆ। ਔਰ ਜਿਹੜੇ ਵੀ ਇਹ ਅੱਜ ਉਦਘਾਟਨ ਹੋ ਰਹੇ ਨੇ, ਉਹ ਪੰਜਾਬ ਸਰਕਾਰ ਦੁਆਰਾ ਕੀਤੇ ਗਏ ਕੰਮਾਂ ਦੇ ਉਦਘਾਟਨ ਹੋ ਰਹੇ ਨੇ।
ਨਹੀਂ, ਆਪੋਜੀਸ਼ਨ ਤਾਂ ਇਹ ਵੀ ਕਹਿ ਰਹੀ ਹੈ ਕਿ ਜਿਹੜੀ ਕਿ ਉਦਘਾਟਨ ਤਾਂ ਸਿਰਫ ਤੁਹਾਡਾ ਇੱਕ ਕਹਿ ਲਓ ਕਿ ਇਹ ਲੋਕਾਂ ਨੂੰ ਦਿਖਾਵਾ, ਸਿਰਫ ਰੰਗ ਕਰਕੇ ਜਾਂ ਪੁਰਾਣੀ ਕੁਰਸੀਆਂ ਨੂੰ ਜਾਂ ਦੀਵਾਰਾਂ ਨੂੰ ਰੰਗ ਕਰਕੇ ਹੀ ਉਹਨੂੰ ਅਪਗ੍ਰੇਡ ਕਹਿੰਦੇ ਆ ਤੁਸੀਂ।
ਇਹ ਪਹਿਲੀ ਸਰਕਾਰ ਆ ਪੰਜਾਬ 'ਚ ਜਿਹੜੀ ਸਿੱਖਿਆ ਤੇ ਕੰਮ ਕਰ ਰਹੀ ਹੈ। ਜਿਹੜੇ ਆਪੋਜੀਸ਼ਨ ਵਾਲੇ ਰੌਲਾ ਪਾਉਂਦੇ ਨੇ ਕਿ ਪੰਜਾਬ ਦੇ ਵਿੱਚ ਉਦਘਾਟਨ ਇਕੱਲੇ ਕੀਤੇ ਜਾ ਰਹੇ, ਉਹ ਸਰਕਾਰੀ ਸਕੂਲਾਂ ਜਾ ਕੇ ਦੇਖਣ ਤਾਂ ਸਹੀ।
ਨਹੀਂ ਤਾਂ ਸੁਲਤਾਨਪੁਰ ਦੇ ਵੀ ਕਈ ਮਾਮਲੇ, ਸੁਲਤਾਨਪੁਰ ਦੇ ਵੀ ਕਈ ਮਾਮਲੇ ਆਏ
ਉਹਨਾਂ ਦੇ ਰਾਜ ਦੇ ਵਿੱਚ ਵੀ ਕਈ ਸਕੂਲਾਂ ਦੇ ਹਾਲਾਤ ਕੀ ਸੀਗੇ, ਅਧਿਆਪਕਾਂ ਸਟਾਫ ਇੱਥੇ ਬੈਠਾ ਵਾ, ਤੁਸੀਂ ਵਿਚਰਦੇ ਹੋ ਸਮਾਜ ਦੇ ਵਿੱਚ, ਤੁਹਾਡੇ ਸਾਹਮਣੇ ਵੀ ਆ ਕਿ ਅੱਜ ਸਕੂਲਾਂ ਦਾ ਕਾਇਆ ਕਲਪ ਜਿਹੜੀ ਪੰਜਾਬ ਸਰਕਾਰ ਕਰ ਰਹੀ ਹੈ, ਇੱਕ ਅੱਛੀ ਨੀਤੀ ਔਰ ਅੱਛੀ ਸੋਚ ਲੈ ਕੇ ਕਰ ਰਹੀ ਹੈ।
ਸੈਣੀ ਸਾਹਿਬ,
ਅਗਰ ਅਸੀਂ ਕ੍ਰਾਂਤੀ ਦੀ ਗੱਲ ਕਰਦੇ ਹਾਂ ਤਾਂ ਕ੍ਰਾਂਤੀ ਦਾ ਅਰਥ ਇਹ ਆ ਕਿ ਅੱਛੀ ਲੋਕਾਂ ਨੂੰ ਵਾਤਾਵਰਨ ਦੇਣਾ, ਇੱਕ ਨਵਾਂ ਇਨਕਲਾਬ ਲੈ ਕੇ ਆਉਣਾ।
ਸੁਲਤਾਨਪੁਰ ਤੋਂ ਇਹ ਵੀ ਇਲਜ਼ਾਮ ਹੈ ਕਿ ਫਲੱਸ਼ਾਂ ਦੇ ਜਿਹੜੇ ਪਹਿਲੇ ਫਲੱਸ਼ਾਂ ਬਣੀਆਂ, ਉਹਨਾਂ ਤੇ ਵੀ ਉਦਘਾਟਨ ਕਰ ਦਿੱਤੇ ਗਏ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ, ਤੁਸੀਂ ਆਪਣੇ ਚੈਨਲ ਥਰੂ ਇਸ ਬਿਲਡਿੰਗ 'ਚ ਦੇਖ ਸਕਦੇ ਹੋ, ਇੱਥੇ ਦੇ ਹਾਲਾਤ ਦੇਖ ਸਕਦੇ ਹੋ ਇਸ ਸਕੂਲ ਦੇ, ਕਿ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਬਾਥਰੂਮਾਂ ਦਾ ਉਦਘਾਟਨ ਹੋ ਰਿਹਾ ਜਾਂ ਨਵੀਂ ਲਾਇਬ੍ਰੇਰੀ
ਰਣਧੀਰ ਸਕੂਲ ਦਾ ਵੀ ਉਦਘਾਟਨ ਕਰਕੇ ਆਏ ਤਾਂ ਰਸਤੇ ਵਿੱਚ ਤੁਹਾਨੂੰ ਗੰਦਗੀ ਦੇ ਢੇਰ ਤਾਂ ਨਹੀਂ ਕਿਤੇ ਨਜ਼ਰ ਆਏ?
ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਤੁਹਾਡਾ ਸਵਾਲ ਬਹੁਤ ਅੱਛਾ ਵਾ। ਪੰਜਾਬ ਦੀ ਤਾਣੀ ਪਿਛਲੇ ਸਿਆਸਤਦਾਨਾਂ ਨੇ ਇੰਨੀ ਉਲਝਾ ਚੁੱਕੇ ਸੀਗੇ ਕਿ ਉਸ ਨੂੰ ਸੁਧਾਰਨ ਨੂੰ ਸਮਾਂ ਲੱਗਣਾ। ਅਸੀਂ 3 ਸਾਲ ਦੇ ਸ਼ਾਸਨਕਾਲ 'ਚ ਜੋ ਬੈਸਟ ਕਰ ਸਕਦੇ ਸੀ, ਅਸੀਂ ਸਿੱਖਿਆ ਉੱਤੇ ਕੰਮ ਕੀਤਾ ਸੀ, ਹੈਲਥ ਤੇ ਕੰਮ ਕੀਤਾ ਸੀ, ਰੋਜ਼ਗਾਰ ਤੇ ਕੰਮ ਕੀਤਾ ਸੀ।
ਕਪੂਰਥਲਾ ਜ਼ਿਲ੍ਹੇ ਦੇ ਉਦਘਾਟਨ ਤਾਂ ਕਰ ਰਹੇ ਆ, ਤਾਂ ਜੇ ਗੱਲ ਕਰੀਏ ਅਜੇ ਤੱਕ ਪਾਰਟੀ ਵੱਲੋਂ ਇੱਕ ਹਲਕਾ ਇੰਚਾਰਜ ਤਾਂ ਤੁਹਾਡੇ ਕੋਲ ਲਗਾਇਆ ਨਹੀਂ ਗਿਆ, ਤਾਂ ਤੁਸੀਂ ਉਦਘਾਟਨ
ਦੇਖੋ, ਅੱਜ ਪੋਲੀਟੀਕਲ ਮੁੱਦਿਆਂ ਤੇ ਫੇਰ ਕਦੀ ਗੱਲ ਕਰ ਲਾਂਗੇ। ਅੱਜ ਖੁਸ਼ੀ ਦਾ ਮੌਕਾ। ਅੱਜ ਸਿਰਫ ਇੰਨੀ ਗੱਲ ਮੈਂ ਤੁਹਾਡੇ ਅੱਗੇ ਬੇਨਤੀ ਆ, ਸਿਰਫ ਹਲਕਾ ਇੰਚਾਰਜ ਸੀਗੇ, ਪ੍ਰਮਾਤਮਾ ਦੇ ਉਹ ਚਰਨਾਂ 'ਚ ਜਾ ਬਿਰਾਜੇ ਕਪੂਰ ਸਾਹਿਬ, ਔਰ ਜਲਦੀ ਹੀ ਤੁਹਾਨੂੰ ਨਵੀਂ ਇਹ ਨਿਯੁਕਤੀ ਮਿਲ ਜਾਏਗੀ ਕਪੂਰਥਲਾ ਵਾਸਤੇ।
ਕੋਈ ਤੁਹਾਨੂੰ ਹਲਕਾ ਇੰਚਾਰਜ ਨਹੀਂ ਲੱਗ
ਔਰ ਤੁਸੀਂ ਇਸ ਗੱਲ ਦੇ ਬੇਫਿਕਰ ਰਹੋ ਕਿ ਜਦੋਂ ਰਾਜਨੀਤੀ ਕਰਨ ਉਤਰਾਂਗੇ, ਪੂਰਾ ਮੈਦਾਨ 'ਚ ਉਤਰਾਂਗੇ, ਡਟ ਕੇ ਉਤਰਾਂਗੇ।
ਚਲੋ, 5 ਸਾਲਾਂ ਬਾਅਦ ਪਾਰਟੀ ਦਾ ਟਾਈਮ ਖਤਮ ਹੋ ਜਾਊਗਾ, 5 ਸਾਲਾਂ ਬਾਅਦ ਹਲਕਾ ਇੰਚਾਰਜ ਲਗਾਓਗੇ?
ਸਿਰਫ ਸਿੱਖਿਆ ਕ੍ਰਾਂਤੀ ਦੀ ਗੱਲ ਨਹੀਂ, ਮੈਂ ਜਿਹੜੀ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ, ਦੇਖੋ, ਪਾਰਟੀ ਦੇ ਆਪਣੇ ਇੰਟਰਨਲ ਮਸਲੇ ਹੁੰਦੇ ਆ ਔਰ ਇੱਕ ਹਲਕਾ ਇੰਚਾਰਜ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਆਪਣੇ ਇਹਨਾਂ ਸਾਥੀਆਂ ਨੂੰ ਦਿੱਤੀ ਜਾਣੀ, ਕੋਈ ਬਾਹਰਲਾ ਤਾਂ ਲਗਾਇਆ ਨਹੀਂ ਜਾਣਾ ਇੱਥੇ ਆ ਕੇ।
ਕੋਈ ਏਦਾਂ ਤਾਂ ਨਹੀਂ ਹੈਗਾ ਕਿਤੇ ਰਾਣਾ ਪਰਿਵਾਰ ਲਈ ਖਾਲੀ ਛੱਡੇ ਪਏ ਜਿਹੜਾ ਤੁਹਾਡਾ ਹੈ?
ਸਾਡਾ ਕਿਸੇ ਰਾਣਾ ਪਰਿਵਾਰ ਨਾਲ ਕੋਈ ਲੈਣ ਦੇਣ ਨਹੀਂ। ਸਾਡੀ ਰਾਜਨੀਤੀ ਦਾ ਨਵਾਂ ਇਨਕਲਾਬ ਦਾ ਮਤਲਬ ਆ, ਅਸੀਂ ਲੋਕ ਚਾਹੁੰਦੇ ਲੋਕਾਂ ਨੂੰ ਨਵਾਂ ਵਾਤਾਵਰਨ ਦੇਣਾ। ਜੇ ਰਾਣਾ ਪਰਿਵਾਰ ਦੇ ਬਾਰੇ ਗੱਲ ਮੈਂ ਕਰਾਂ, ਮੈਂ ਕੋਈ ਜ਼ਿਆਦਾ ਲੰਬੀ ਚੌੜੀ ਅੱਜ ਚਰਚਾ ਨਹੀਂ ਉਸ ਗੱਲ ਤੇ ਕਰਨਾ ਚਾਹੁੰਦਾ। ਸਿਰਫ ਇੰਨੀ ਕੁ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਪੂਰਥਲਾ ਦੀ ਜਨਤਾ ਨੂੰ ਵੀ ਕਿ ਅੱਜ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਲਹਿਰ ਚਲਾ ਰਹੀ ਹੈ, ਉਹ 'ਤੇ ਵੱਧ ਤੋਂ ਵੱਧ ਯੋਗਦਾਨ ਪਾਈਏ। ਔਰ ਨਾਲ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਵਾ, ਸਰਕਾਰ ਦੀਆਂ ਮਹੱਤਵਾਕਾਂਖੀ ਯੋਜਨਾਵਾਂ ਔਰ ਸਰਕਾਰ ਦੇ ਇਸ ਗੱਲ ਨੂੰ ਸਾਨੂੰ ਮੰਨਣਾ ਪੈਣਾ ਕਿ ਜੇ ਸਰਕਾਰ ਆਪਣਾ ਫਰਜ਼ ਨਿਭਾ ਰਹੀ ਤਾਂ ਅਸੀਂ ਵੀ ਆਪਣਾ ਫਰਜ਼ ਨਿਭਾਈਏ। ਬਾਕੀ ਜਿਹੜੀ ਪੁਰਾਣੀ ਪੋਲੀਟੀਕਲ ਪਾਰਟੀਆਂ ਨੇ
ਸਰਕਾਰ ਵੱਲੋਂ ਕੋਈ ਇੱਦਾਂ ਦੀ ਨੀਤੀ ਵੀ ਆਧਾਰਿਤ ਕੀਤੀ ਜਾਊਗੀ ਜਿਹਦੇ 'ਚ ਕਿ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਵੀ ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ?
ਮੈਂ ਇਸ ਗੱਲ ਲਈ ਸਾਡਾ ਸਮਾਜ ਜ਼ਿੰਮੇਵਾਰ ਆ। ਅਸੀਂ ਕਹਿੰਦੇ ਆ ਕਿ ਸਰਕਾਰੀ ਮੁਲਾਜ਼ਮ ਦੇ ਵਿੱਚ ਕਿਤੇ ਨਾ ਕਿਤੇ ਕਮੀਆਂ, ਸਰਕਾਰੀ ਅਦਾਰਿਆਂ 'ਚ ਕਿਤੇ ਨਾ ਕਿਤੇ ਕਮੀਆਂ। ਕਦੀ ਸਮਾਜ ਨੇ ਇਸ ਪਾਸੇ ਸੋਚਣ ਦਾ ਯਤਨ ਕੀਤਾ ਕਿ ਇਹ ਜਿਹੜਾ ਅਦਾਰੇ 'ਚ ਲੋਕ ਬੈਠੇ ਨੇ, ਇਹ ਇਸੀ ਸਮਾਜ ਦਾ ਹਿੱਸਾ ਨੇ। ਜਦੋਂ ਅਸੀਂ ਇਹਨਾਂ ਸਕੂਲਾਂ ਨੂੰ ਅਪਗ੍ਰੇਡ ਕਰਾਂਗੇ ਤਾਂ ਇਹਨਾਂ ਅਧਿਆਪਕਾਂ ਦੇ ਬੱਚੇ ਵੀ ਇੱਥੇ ਪੜ੍ਹਨਗੇ ਔਰ ਮੈਕਸਿਮਮ ਪੜ੍ਹਦੇ ਵੀ ਹੋਣਗੇ।
ਨਹੀਂ, ਜੇ ਅਧਿਆਪਕਾਂ ਦੇ ਬੱਚੇ ਪੜ੍ਹਦੇ ਹੋਣ ਤਾਂ ਸਕੂਲਾਂ ਦਾ ਬੁਨਿਆਦ ਇਸ ਕਦਰ ਖਰਾਬ ਨਾ ਹੋਵੇ ਸਰਕਾਰੀ।
ਪਰ ਮੈਂ ਇੱਕ ਬੇਨਤੀ ਤੁਹਾਡੇ ਤੋਂ ਅੱਗੇ ਜ਼ਰੂਰ ਕਰਦੇ ਹਾਂ ਕਿ ਇਹ ਅਧਿਆਪਕ ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਗੇ, ਪਰ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਵੀ ਅਪੀਲ ਕਰਨੀ ਕਿ ਅਸੀਂ ਆਪਣੇ ਬੱਚੇ ਇੱਥੇ ਸਕੂਲਾਂ 'ਚ ਜ਼ਰੂਰ ਤਾਂ ਕਿ ਇਹਨਾਂ ਸਕੂਲਾਂ ਦਾ ਮਿਆਰ ਹੋਰ ਉੱਚਾ ਹੋ ਸਕੇ।
ਸੈਣੀ ਸਾਹਿਬ, ਮਾਨ ਸਾਹਿਬ ਮਾਨ ਸਾਹਿਬ ਦਾ ਸੁਪਨਾ ਸੀਗਾ ਤੇ ਉਹਨਾਂ ਦਾ ਜੋ ਵਾਅਦਾ ਸੀਗਾ, ਉਸ ਦੇ ਮੁਤਾਬਕ ਆਪਾਂ ਇੱਕ ਪਿੱਛੇ ਸਕੂਲ ਦੇਖ ਕੇ ਆਏ ਆ ਤੇ ਆਪਾਂ ਜੇ ਦੇਖੀਏ ਵੀ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਂਦਾ ਉਹ ਸਕੂਲ ਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਹ ਇੱਕ ਨਵੀਂ ਸ਼ੁਰੂਆਤ ਆ ਔਰ ਨਵੀਂ ਸ਼ੁਰੂਆਤ ਜਦੋਂ ਹੁੰਦੀ ਆ, ਉਹ ਮੁਕੰਮਲ ਕਰਨ ਲਈ ਸਮਾਂ ਲੱਗਦਾ। ਪਰ ਮੈਂ ਹੈਰਾਨ ਆ ਕਿ ਕਪੂਰਥਲਾ ਦੇ ਮੈਕਸਿਮਮ ਜਿੰਨੇ ਵੀ ਸਕੂਲਾਂ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ, ਬੜੇ ਹੀ ਅਪਗ੍ਰੇਡ ਨੇ ਔਰ ਇੱਥੇ ਦਾ ਸਟਾਫ ਬੜਾ ਐਜੂਕੇਟਡ ਆ ਔਰ ਪੜ੍ਹਿਆ ਲਿਖਿਆ। ਔਰ ਮੈਂ ਕਈ ਅਧਿਆਪਕਾਂ ਨੂੰ ਇੱਦਾਂ ਦਾ ਮਿਲਿਆ ਜਿਹੜੇ ਵਿਦੇਸ਼ਾਂ 'ਚ ਵੀ ਟ੍ਰੇਨਿੰਗ ਕਰਕੇ ਆਏ ਆ, ਜਿਹੜਾ ਮਾਨ ਸਾਹਿਬ ਸੁਪਨਾ। ਔਰ ਪਿਛਲੇ ਸਕੂਲ 'ਚ ਮੈਂ ਦੇਖਿਆ, ਉੱਥੇ ਟਰਾਂਸਪੋਰਟ ਵਿਭਾਗ ਦੀ ਵੀ ਸੇਵਾਵਾਂ ਦਿੱਤੀਆਂ ਜਾ ਰਹੀਆਂ। ਸੋ ਬੜੇ ਮਾਣ ਵਾਲੀ ਗੱਲ ਆ ਕਿ ਇੰਨਾ ਉੱਚ ਪੱਧਰ ਦੀ ਸਿੱਖਿਆ ਇੱਥੇ ਦਿੱਤੀ ਜਾ ਰਹੀ ਹੈ ਔਰ ਇਸ ਕੜੀ ਦੇ ਵਿੱਚ ਸਰਕਾਰ ਆਪਣਾ ਪੂਰਾ ਯੋਗਦਾਨ ਪਾਊਗੀ ਅਤੇ ਇਹਨਾਂ ਸਕੂਲਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕਰਕੇ ਸਮਾਜ ਨੂੰ ਇੱਕ ਚੰਗਾ ਸੰਦੇਸ਼ ਦੇਗੀ ਅਤੇ ਇਹਨਾਂ ਸਕੂਲਾਂ ਦੇ ਵਿੱਚ ਤਾਂ ਕਿ ਬੱਚਿਆਂ ਦੀ ਵੱਧ ਤੋਂ ਵੱਧ ਗੈਦਰਿੰਗ ਹੋ ਸਕੇ। ਔਰ ਜਿਸ ਤਰ੍ਹਾਂ ਮੈਨੂੰ ਇੱਥੇ ਪਤਾ ਲੱਗਾ ਪ੍ਰਿੰਸੀਪਲ ਸਾਹਿਬ ਤੋਂ ਕੋਈ 1250, 1300 ਦੇ ਕਰੀਬ ਬੱਚਾ ਇੱਥੇ ਪੜ੍ਹ ਰਿਹਾ, ਤਾਂ ਬਹੁਤ ਵੱਡੀ ਸੰਖਿਆ ਵਾ।
ਤੇ ਜਿੱਦਾਂ ਵਿਰੋਧੀ ਸਵਾਲ ਉੱਠ ਹੁੰਦੇ ਆ ਵੀ ਸਰਕਾਰੀ ਸਕੂਲਾਂ 'ਚ ਫੈਸਿਲਿਟੀ ਹੈ ਨਹੀਂ, ਉਹ ਬੱਚੇ ਪੜ੍ਹ ਨਹੀਂ ਰਹੇ, ਤੇ ਤੁਸੀਂ ਦੱਸ ਰਹੇ ਵੀ ਇੱਥੇ 1200 ਇੰਨੇ ਆ, ਤੇ ਉਹਨਾਂ ਲਈ ਜਵਾਬ ਇਹ ਕਾਫੀ ਹੋਊਗਾ ਮੇਰੇ ਹਿਸਾਬ ਨਾਲ।
ਉਹ ਵੀ ਲੜਕੀਆਂ। ਵਿਰੋਧੀਆਂ ਨੇ ਸ਼ੁਰੂ ਤੋਂ ਜਿਹੜੀ ਰਾਜਨੀਤੀ ਕੀਤੀ ਆ, ਉੱਤਰ ਕਾਟੋ ਮੈਂ ਚੜ੍ਹਾਂ ਦੀ ਜਿਹੜੀ ਪਾਲਿਸੀ ਪੰਜਾਬ 'ਚ ਚੱਲਦੀ ਸੀ, ਉਹਨਾਂ ਨੂੰ ਹਜ਼ਮ ਨਹੀਂ ਹੋ ਰਿਹਾ ਕਿ ਆਮ ਲੋਕਾਂ ਦੀ ਸਰਕਾਰ ਸਿੱਖਿਆ ਤੇ ਕੰਮ ਕਰ ਰਹੀ ਆ। ਇਹ ਪਹਿਲੀ ਸਰਕਾਰ ਹੈ ਜਿਹਨੇ ਸਿੱਖਿਆ ਦੇ ਉੱਤੇ ਮਿਆਰ ਨੂੰ ਉੱਚਾ ਚੁੱਕਣ ਲਈ ਪਹਿਲੀ ਵਾਰ 18,000 ਕਰੋੜ ਦਾ ਫੰਡ ਰੱਖਿਆ ਵਾ ਬਜਟ ਦੇ ਵਿੱਚ। ਤਾਂ ਆਮ ਪਿਛਲੀਆਂ ਸਰਕਾਰਾਂ ਦਾ ਕੀ ਕੰਮ ਸੀਗਾ? ਰੋਟੀ, ਕੱਪੜਾ, ਮਕਾਨ, ਸੜਕ, ਬਿਜਲੀ, ਪਾਣੀ। ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ ਸਫਾਈ ਵਿਵਸਥਾ, ਇਹ ਸਾਡੀ ਥੋੜ੍ਹੀ ਦੇਣ ਆ। ਤਾਂ ਇਹ ਹੈ ਕਿ ਤਾਣੀ ਉਲਝੀ ਨੂੰ ਸੁਧਾਰਨ ਵਾਲੇ ਪਾਸੇ ਨੂੰ ਅਸੀਂ ਯਤਨਸ਼ੀਲ ਆ ਔਰ ਆਪਣੇ ਯਤਨਾਂ ਸਦਕਾ ਆਪਾਂ ਇੱਕ ਦਿਨ ਜਦੋਂ ਅਗਲੀ ਵਾਰ ਤੁਹਾਡੇ ਕੋਲ ਵੋਟ ਮੰਗਣ ਜਾਵਾਂਗੇ ਤੇ ਲੋਕਾਂ ਦੇ ਦਰਬਾਰ 'ਚ ਜਾਵਾਂਗੇ ਤਾਂ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ।
ਸੈਣੀ ਸਾਹਿਬ, ਸਿੱਖਿਆ ਕ੍ਰਾਂਤੀ ਦੇ ਨਾਲ ਨਾਲ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਬਾਰੇ ਵੀ ਦੋ ਸ਼ਬਦ ਕਹੋ ਤੇ ਕੀ ਅਪੀਲ ਹੈ ਜਨਤਾ ਨੂੰ?
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਉਣ ਦਾ ਪਹਿਲਾਂ ਤਾਂ ਸਾਨੂੰ ਸੋਚਣਾ ਪੈਣਾ ਕਿ ਇਹ ਚਲਾਉਣੀ ਕਿਉਂ ਪਈ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਜਿਹੜਾ ਦੀਮਕ ਦਿੱਤਾ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ, ਉਹਨੂੰ ਸਾਫ਼ ਕਰਨ ਦਾ ਸਮਾਂ ਹੁਣ ਆ ਗਿਆ। ਪੰਜਾਬ ਦੀ ਜਵਾਨੀ ਬਰਬਾਦ ਹੋ ਗਈ, ਪੰਜਾਬ ਦੀ ਜਵਾਨੀ ਨੂੰ ਪੰਜਾਬ 'ਚ ਰਹਿਣ ਦਾ ਸੁਖਾਵਾਂ ਮਾਹੌਲ ਨਹੀਂ ਮਿਲਿਆ। ਅੱਜ ਲਗਭਗ 8000 ਦੇ ਕਰੀਬ ਨਸ਼ਾ ਤਸਕਰ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ ਇੱਕ ਮਹੀਨੇ ਦੇ ਅੰਦਰ ਜੇਲ੍ਹਾਂ 'ਚ ਡੱਕੇ ਆ ਅਸੀਂ ਔਰ ਹਜ਼ਾਰਾਂ ਹੀ ਨੌਜਵਾਨਾਂ ਨੂੰ ਨਸ਼ਾ ਛੁਡਵਾ ਕੇ ਮੁੱਖ ਧਾਰਾ 'ਚ ਦੁਬਾਰਾ ਲੈ ਕੇ ਆਂਦਾ ਤਾਂ ਕਿ ਪੰਜਾਬ ਤੇ ਦੇਸ਼ ਦੀ ਸੇਵਾ ਕਰ ਸਕਣ। ਯੁੱਧ ਨਸ਼ਿਆਂ ਦੇ ਵਿਰੁੱਧ ਚਲਾਉਣੀ ਮੁਹਿੰਮ ਜਿਹੜੀ ਹੈ, ਇਹ ਸਰਕਾਰ ਨੇ ਇੱਕ ਬਹੁਤ ਵੱਡੀ ਮਹੱਤਵਾਕਾਂਖੀ ਮੁਹਿੰਮ ਆ ਔਰ ਮੈਂ ਇਹੀ ਆਸ ਕਰਦਾ ਕਿ ਪੰਜਾਬ ਦੀ ਆਮ ਆਵਾਮ ਜਿਹੜੀ ਇਸ ਵੱਧ ਤੋਂ ਵੱਧ ਸਹਿਯੋਗ ਕਰੇਗੀ ਤਾਂ ਕਿ ਇਸ ਮੁਹਿੰਮ ਨੂੰ ਮੁਕੰਮਲ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ।